ਪਤਾ ਲੱਗਾ ਸਾਨੂੰ ਸਵੇਰੇ ਮੁਲਾਜ਼ਮ ਆਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਐਂਕਾਉਟਰ ਹੋ ਗਿਆ ਸਾਨੂੰ ਪਤਾ ਨਹੀਂ ਕਿ ਬਾਤ ਕੀ ਗੱਲ ਹੈ ਕੀ ਚਾਸ ਹੋਇਆ ਜਦੋਂ ਅਸੀਂ ਕੀ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਪੁਲਿਸ ਨੂੰ ਦੱਸ ਕੇ ਵੀ ਤੁਹਾਡਾ ਬੇਟਾ ਵੀ ਕੰਨ ਦੇ ਦਾ ਐਂਕਾਉਟਰ ਹੋ ਗਿਆ ਜੁਪੀ ਮੈਂ ਵੀ ਰਿਪੋਰਟ ਕਰ ਰਿਹਾ ਹਾਂ ਸਾਡੇ ਅੱਦੇ ਪੈਰਾਂ ਤੋਂ ਮਿੱਟੀ ਨਹੀਂ ਨਿਕਲਦੀ ਕੰਮ ਕੀ ਕਰਦਾ ਸੀ ਕੰਮ ਦੇ ਫੇਲੇ ਕੁਝ ਵੀ ਨਹੀਂ ਕਰਦਾ ਸੀ ਪਹਿਲਾਂ ਹੀ ਕਿਹਨੇ ਕਰਾਇਆ ਸੀ ਨਹੀਂ ਕਰਾਇਆ ਸੀ ਕਿੰਨਾ ਚਿਰ ਕਰੋਗੇ ਇਹਨੂੰ ਹੋਏਗਾ ਇਹਦੇ 3-4 ਦਿਨ ਗਏ ਘਰੋਂ ਕੀ ਕਹਿ ਕੇ ਗਏ ਘਰੋਂ ਕਰਨ ਉਹਦੇ ਅਮੀਰ ਦਰਾਂ ਵੀ ਨਾ ਹੋ ਜਾਂਦਾ ਨਾ ਨੇ ਕੋ ਰੋਟੀ ਬਖਾ ਕੇ ਰੋਟੀ ਕੱਢ ਜਾਂਦੇ ਨੇ ਦੱਸ ਕੇ ਕੁਝ ਵੀ ਨਹੀਂ ਗਿਆ ਮੈਂ ਜੇ ਤਰੀਕੇ ਜੰਜੀ ਨੂੰ ਦੱਸਿਆ ਹੋਵੇ ਤਾਂ ਪਤਾ ਹੁੰਦਾ ਵੀ ਮੈਂ ਮਤ ਪੈਰ ਵੀ ਕਰਦਾ ਵੀ ਫਲਾਣ ਤਾਂ ਗਿਆ ਉਹ ਨਹੀਂ ਸਦਕੇ ਜਾਂਦਾ ਫੋਨ ਇੱਕ ਵਾਰ ਹੋਇਆ ਬਾਅਦ ਫੋਨ ਨੇ ਤਾਂ ਬੰਦ ਆ ਰਿਹਾ ਸੀ ਫੋਨ ਕਿਤਾ ਕੀ ਕਿਤੇ ਦੋ ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆਜਾ ਨਹੀਂ ਸੀ ਬਾਅਦ ਫਿਰ ਦੁਬਾਰਾ ਫੋਨ ਨਾਲ ਇਸ਼ਾਰਾ ਆਉਂਦਾ ਫਿਰ ਫੋਨ ਬੰਦ ਆ ਉਸ ਕਹਿੰਦੀ ਉਹਨੂੰ ਪਾਲਾ ਤੇ ਬਲਾਸ ਕੀਤੇ ਨੇ ਤੁਹਾਨੂੰ ਵੀ ਲੱਗਦਾ ਇਹ ਗੱਲ ਉਹੀ ਹੈ ਨਹੀਂ ਵੀ ਨਹੀਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਉਹ ਦਾਸ ਕੀਤੇ ਹੋਣ ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਾ ਜੇ ਇਕੱਠੇ ਨਹਾਣੇ ਸਾਰੇ ਨਹਾਉਂ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹ ਬੋਕੇ ਚੱਲਦਾ ਸੀ ਉਹਨਾਂ ਨੂੰ ਤੁਹਾਨੂੰ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਉਹਦੇ ਮਾਜਮ ਥੱਕੇ ਗਏ ਸਾਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੁਣ ਕੀ ਚਾਹੁੰਦਾ ਹਣਾਂ ਚਾਹੀਦਾ ਨੇ ਸਾਫੀਏ ਤੁਮਨੇ ਸਾਫਲ ਕੀ ਕਿ ਜੇ ਅਸੀਂ ਕੀਤਾ ਹੁਣ ਕੀ ਉਹ ਤੁਹਾਨੂੰ ਕਿਤਾ ਕੀ ਭਾਜੀ ਲਾਸਟ ਕਿਸ ਦਿਨ ਗਿਆ ਸੀ ਉਹ ਕਰੋ ਲਾਸਟ ਤੇ ਗਿਆ ਇਥੋਂ ਕਿਦਾਂ ਅਸੀਂ ਕੁਤਤ ਕਿ ਨਹੀਂ ਮੰਗਵਾ ਨਹੀਂ ਬਦ ਵੀ ਬਦ ਵੀਰਵਾ ਤੁਸੀਂ ਉਧਰ ਕਿਤੇ ਰਹਿਣ ਵਾਲੇ ਤੇ ਇੱਥੇ ਕਿੰਨਾ ਟਾਈਮ ਹੋਇਆ ਨਹੀਂ ਇੱਥੇ ਤੁਹਾਨੂੰ ਹੋਏਗਾ ਨਾ ਸਾਲ ਦੋ ਸਾਲ ਦੋ ਤੇ ਜੇ ਤੁਸੀਂ ਮੋੜਿਆਂ ਨਾਲ ਗੱਲਬਾਤ ਹੋਈ ਕਾਊਂਟਰ ਤੋਂ ਜਾਨਦੇ ਆਪ ਕੋਈ ਨਹੀਂ ਨਹੀਂ ਕਹੀ ਦੱਸਿਆ ਮੇਰੇ ਯਾਰ ਦੋਸਤ ਹੈ ਕਿ ਉਧਰ ਇੰਦੇ ਯਾਰ ਦੋਸਤ ਜਿੱਦਾਂ ਤੁਸੀਂ ਇੱਧਰ ਜਿਆਦਾ ਤੋਂ ਮੈਂ ਤੋਰੇ ਕੋਈ ਨਾ ਕੋਈ ਕੋਈ ਤਾਂ ਇਹ ਨਾਲ ਥੋੜਾ ਪਤਾ ਤੁਹਾਨੂੰ ਵੀ ਕਾਊਂਟਰ ਕਿਦਾਂ ਦਾ ਪਹਿਲਾਂ ਜਾਂਦਾ ਹੈ ਗਵਰਨਮੈਂਟ ਜਾਂ ਸ਼ੂਰਪਣੀ ਜਾਂਦਾ ਸੀ ਨਹੀਂ ਸਾਨੂੰ ਕੋਈ ਪਤਾ ਨਹੀਂ ਚੱਲਦਾ ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ ਹੁਣ ਮੈਂ ਤਾਂ ਸਵੇਰੇ ਤੱਕ ਕਿ ਦਿਨਾਂ ਕੰਮ ਤੇ ਦਿਹਾੜੀ ਜਾਂਦਾ ਮੈਂ ਤੇ ਭਰਾ ਨੂੰ 8 7-8 ਵਜੇ ਨੇਰੇ ਹੁੰਦੇ ਆ ਪਾ ਕੇ ਰੋਟੀ ਖਾ ਕੇ ਸੌਂ ਜਾਂਦਾ ਕਿੰਨੇ ਭੈਣ ਭਰਾੜੇ ਇਕੱਲਾ ਹੀ ਇਕੱਲਾ ਲੰਮੜੇ ਹਾਂ ਪਹਿਲਾਂ ਜਿੱਦਾਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋਈ ਪੁਲਿਸ ਆਈ ਤੁਹਾਡੇ ਘਰ ਨਹੀਂ ਨਹੀਂ ਨਾ ਨਾ ਕੋਈ ਇਹ ਕੋਈ ਨਹੀਂ ਆਸੀ ਜੀਤ ਕੋੜ ਕੀ ਹੋ ਗਿਆ ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਤੇ ਆਹ ਗੱਲ ਹੋਈ ਹੈ ਤੁਹਾਨੂੰ ਪਤਾ ਲੱਗਾ ਘਰ ਆਈ ਸੀ ਕੌਣ ਥਾਣੇ ਵਾਲੇ ਹਾਂ ਉਹਨਾਂ ਕਹਿ ਵੀ ਇਦਾਂ ਹੋ ਗਿਆ ਤਾਂ ਅਗਲੀ ਗੱਲਬਾਤ ਕੀਤੀ ਮੈਂ ਕਿੱਥੇ ਚਲੇ ਆ ਜਾਂ ਕਿੱਥੇ ਕਰਦਾ ਜਾਂਦਾ ਰਿਹਾ ਨਹੀਂ ਬਸ ਇੱਧਰ ਰੋਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਕਹਣਾ ਬਸ ਮੈਂ ਆ ਜਾਉਂਦਾ ਕੋਈ ਗੱਲ ਨਹੀਂ ਸਾਮਾ ਨੂੰ ਆ ਜਾਵਾਂ ਤੇੰ ਚਾਦ ਨੂੰ ਇੱਕ ਕਰਨੀ ਆਏ ਤੂੰ ਮੈਨੂੰ ਫੋਨ ਕੀਤਾ ਤੈਨੂੰ ਚਾਰ ਤਿੰਨ ਪਾਇਆ ਕੋਈ ਕੋਈ ਨਹੀਂ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ ਬਸ ਮਰਤੇ ਨਹੀਂ ਗੱਲ ਕੀ ਕੱਲਾ ਕੱਲਾ ਬੇਟਾ ਕੱਲਾ ਕੱਲਾ ਕੰਮ ਕਰੂੰਗਾ ਬਾਈ ਕੰਮ ਨਹੀਂ ਹੈ ਤੇ ਕੋਈ ਵੀ ਕਰਦਾ ਫੜਿਆ ਕਿੰਨਾ ਹੈ ਬਾਲਾ ਕੀਤੀ ਪਹਿਲਾਂ ਉਹ ਪੱਤਾ ਪੁੱਤਾ ਦੱਜਾ ਰੱਖੇ ਉਹ ਬਈ ਕੇਸ ਕਿਆ ਨਿਆਰ ਵਾਲਾ ਕੀ ਹੋਇਆ ਮਨ ਕੋਈ ਮੁੰਡਾ ਡੁੱਬ ਗਿਆ ਸੀ ਉਹਨਾਂ ਕਰਦੇ ਕਦੋਂ ਇਹ ਲਾਸ਼ ਕਹੋਗੇ ਆਈ ਕਰੋਗੇ ਹਾਂ ਕਰੋਗੇ ਕਿਆ ਕਰੋ ਕਦੋਂ ਗਿਆ ਇਹ ਲਾਸ਼ ਲਾਸ਼ ਆਈ ਮੰਗਾ ਬੁੱਧਵਾਰੀ ਕਦੀ ਦੱਸਿਆ ਪੇਰੇ ਯਾਰ ਤੋਂ ਸੁਧਰ ਗਿਆ ਨਾ ਕਦੀ ਦੱਸਿਆ ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਨਾ ਗੁੰੰਦਾਰੇ ਕੀ ਚਾਹੁੰਦੇ ਤੁਸੀਂ ਹੋਗੇ ਹਨਾ ਤੁਹਾਡਾ ਬੱਚਾ ਇੱਕ ਦੱਸਿਆ ਪੁੱਛਣ ਕੋ ਡੈਡ ਬੜੀ ਕਦੋਂ ਆਣੀ ਹੈ ਹਾਂਜੀ ਮੇਰੇ ਨਾਮ ਗੁਰਪ੍ਰੀਤ ਜੇ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿੱਦ ਸੇ ਪਤਾ ਲੱਗਾ ਵੀ ਉਹਦੇ ਗੋਲੀਆਂ ਬੱਤੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਹੀ ਕਹਿ ਗਿਆ ਇਸਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਨ ਦੇ ਗਏ ਉਹਦਨ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਦੋਂ ਗਈ ਕਰੋ ਕਰੋ ਮੰਗਲਵਾਰ ਗਏ ਸੀ ਕਰੋ ਹਾਂਜੀ ਪਾਲ ਕੇ 8 ਦਿਨ ਹੋਦ ਨੇ ਉਹਨਾਂ ਨੂੰ ਕਰੋ ਗਿਆ ਉਹਨੂੰ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗਰਨੇਡ ਵਗੈਰਾ ਥੁੱਟਿਆ ਕੋਈ ਇਦਾਂ ਦੀ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਕਰੋ ਕਹਿ ਕੇ ਗਏ ਸੀ ਗੱਡੀ ਤੇ ਗਏ ਸੀ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੀ ਸੀ ਇੱਥੇ ਨਹੀਂ ਸੀ ਕਰਦੇ ਹੈਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚਲੇ ਜੰਨੇ ਅਸੀਂ ਇੱਥੇ ਪਹਿਲੀ ਵਾਰ ਹੀ ਗਏ ਗੱਡੀ ਤੇ ਗਏ ਆ ਹਾਂਜੀ ਜਦੋਂ ਦੀ ਉਹਨਾਂ ਦੀ ਮੈਰ ਜਾਈ ਹੋਣੀ ਗਏ ਆ ਗੱਡੀ ਤੇ ਕਦੇ ਕੋ ਪਹਿਲਾਂ ਕਦੀ ਕੋ ਪੁਲਿਸ ਪਾਸ ਕੇਸ ਪਿਆ ਨਹੀਂ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਪਹਿਲੇ ਭਰਾਣੇ ਆਸੀ ਉਹ ਮੁੰਡਾ ਉਹ ਆਜ ਵੀ ਰਾਡੇ ਹੈਗੀਆਂ ਦੋਸ ਇਸ ਤਰ੍ਹਾਂ ਜਿਹਨਾਂ ਦੀ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸਾਡਾ 3 ਮਹੀਨੇ ਹੋਈ ਹੈ ਜਿ ਵਿਆਹ ਕਿਹੜੇ ਪਿੰਡ ਦੇ ਰਹਿਣ ਵਾਲੇ ਆ ਅਸੀਂ ਮੈਂ ਅਗਵਾਨਾ ਦੀ ਰਹਿਣ ਵਾਲੀ ਆ ਇਹ ਕਿਹੜਾ ਕਿੱਥੇ ਰਹਿੰਦੇ ਮੁੰਡਾ ਕਿੱਥੇ ਰਹਿੰਦਾ ਇਹ ਆ ਸ਼ੂਰ ਦੀ ਹਾਂਜੀ ਕੀ ਮੰਗ ਕਰਦੇ ਤੇ ਵੀ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ ਕੋਈ ਇਦਾਂ ਨਹੀਂ ਹੈ ਕਿ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੀ ਹਾਂਜੀ ਤੁਹੀਂ ਕੀ ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਮੇਰਾ ਪਰਮ ਜੀ ਤੜਾ ਗਿਆ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਕੀ ਪਤਾ ਨਹੀਂ ਗੱਲਬਾਤ ਕੁਛ ਨਹੀਂ ਇਹ ਤਾਂ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁਰਤੇ ਪਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਸੀ ਤਬਸਾ ਇਹੀ ਮੁਰਤੇ ਆ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਆ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕਾਉਂਟਰ ਹੋ ਗਿਆ ਸਾਨੂੰ ਉਹ ਨਾਲ ਮੇਰਾ ਪੁੱਤ ਨਹੀਂ ਆ ਹੋ ਜਾ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਨਹੀਂ ਮੈਂ ਨਹੀਂ ਜਾਣਦੀ ਜੋ ਮਰਜੀ ਲੋਕ ਕਹਿੰਦੇ ਰਹਿਣ ਜੋ ਮਰਜੀ ਕਰ ਪਰ ਮੇਰੇ ਬੱਚੇ ਨਹੀਂ ਇੱਥੇ ਆਉ ਵੀ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਲਾਂ ਵਾਲੀ ਚ ਲੱਗਾ ਵਾ ਸਮਝਾਂ ਤੇਨੋਂ ਭਰਾ ਨੇ ਤੇ ਦੋ ਭੈਣਾਂ ਨੇ ਕੀ ਨਾ ਕੀ ਹੈ ਮੁੰਡੇ ਦਾ ਜਸਨਪ੍ਰੀ ਬੜਿਆ ਲਿਖਿਆ ਨਹੀਂ ਅਨਪੜ੍ਹ ਨਹੀਂ ਮੇਰੇ ਮੁੰਡੇ ਤੇ ਨਹੀਂ ਅਨਪੜ੍ਹ ਕੰਮ ਕੀ ਕਰਦਾ ਉਹ ਦਿਹਾੜੀ ਟਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਦਿਹਾੜੀਆਂ ਕਰਦਾ ਨਹੀਂ ਨਹੀਂ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਏ ਮਾਤਾ ਇਹ ਪਹਿਣਾ ਇਹ ਪੜ ਗਿਆ ਮੰਗਲਵਾਰ ਦਾ ਗਿਆ ਭਲਕੇ 8 ਦਿਨ ਹੋ ਗਏ ਬਲਾਰ ਦਿਨੋਂ ਘਰ ਨਹੀਂ ਆਇਆ ਨਹੀਂ 8 ਦਿਨ ਆਇਆ ਹੀ ਨਹੀਂ ਕੀ ਨਾਮ ਕਰਦੇ ਹੁੰਦੇ ਹੁਣ ਇਹੀ ਤੈਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਆਈ ਪਤਾ ਏਦਾਂ ਦੇ ਕੋ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾਹੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀ ਕੀਤਾ ਮੇਰਾ ਪਰਮਜੀਤ